ਬਹੁਤ ਸਾਰੇ ਭੈਣ ਭਰਾ ਮੇਰੇ ਕੋਲ ਅੰਮ੍ਰਿਤਸਰ ਅਤੇ ਖਰੜ ਆਉਂਦੇ ਨੇ ਤੇ ਉਹਨਾਂ ਦੀ ਇੱਕ ਹੀ ਪ੍ਰੋਬਲਮ ਹੁੰਦੀ ਹੈ ਕਿ ਉਹਨਾਂ ਦੇ ਸਰੀਰ ਦੇ ਵਿੱਚ ਕਮਜ਼ੋਰੀ ਬਹੁਤ ਜ਼ਿਆਦਾ ਆ ਰਹੀ ਹੈ, ਖਾਧਾ ਪੀਤਾ ਸਹੀ ਤਰੀਕੇ ਨਾਲ ਉਹਨਾਂ ਨੂੰ ਲੱਗ ਹੀ ਨਹੀਂ ਰਿਹਾ। ਵੀਰਾਂ ਦੇ ਵਿੱਚ ਵਾਲ ਜਿਹੜੇ ਛੇਤੀ ਚਿੱਟੇ ਹੋ ਰਹੇ ਆ, ਉਹਨਾਂ ਦਾ ਜਿਹੜਾ ਚਿਹਰਾ, ਉਹਨਾਂ ਦੇ ਝੁਰੜੀਆਂ ਛੇਤੀ ਆ ਰਹੀਆਂ ਨੇ ਤੇ ਸਰੀਰ ਦੇ ਵਿੱਚ ਜਿਹੜੀ ਤਾਕਤ ਆ ਬਹੁਤ ਜ਼ਿਆਦਾ ਘਟ ਰਹੀ ਹੈ। ਟੈਸਟੋਸਟੇਰੋਨ ਹਾਰਮੋਨ ਘਟਣ ਦੇ ਕਰਕੇ ਉਹਨਾਂ ਦੇ ਸਰੀਰ 'ਚ ਮਰਦਾਨਾ ਤਾਕਤ ਦੀ ਜਿਹੜੀ ਪ੍ਰੋਬਲਮ ਆ, ਉਹ ਆ ਰਹੀ ਹੈ। ਭੈਣਾਂ ਦੇ ਵਿੱਚ PCOD ਦੀ ਪ੍ਰੋਬਲਮ ਆ ਰਹੀ ਹੈ, ਉਹਨਾਂ ਦੀ ਖੂਨ ਦੀ ਕਮੀ ਆ ਰਹੀ ਹੈ, ਚਿਹਰੇ ਤੇ ਛਾਈਆਂ ਆ ਰਹੀਆਂ ਨੇ ਅਤੇ ਜਿਹੜੀ ਬੈਲੀ ਫੈਟ ਆ ਉਹ ਨਹੀਂ ਘਟ ਰਹੀ ਤੇ BP ਬਹੁਤ ਜ਼ਿਆਦਾ ਜਿਹੜਾ ਲੋ ਆ ਉਹ ਭੈਣਾਂ ਦਾ ਰਹਿ ਰਿਹਾ। ਸਾਨੂੰ ਆਪਣੇ ਸਰੀਰ ਨੂੰ ਤੰਦਰੁਸਤ, ਤਾਕਤਵਰ ਤੇ ਸੁੰਦਰ ਬਣਾਉਣ ਦੇ ਵਾਸਤੇ ਨਾ ਕੁਝ ਬੇਸਿਕ ਚੀਜ਼ਾਂ ਦਾ ਧਿਆਨ ਰੱਖਣਾ ਪਵੇਗਾ। ਸੋ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰਿਓ, ਵੀਡੀਓ ਨੂੰ ਸੇਵ ਕਰਕੇ ਰੱਖ ਲਿਓ। ਸਭ ਤੋਂ ਪਹਿਲਾਂ ਆਪਾਂ ਆਪਣੀ ਪਾਚਨ ਸ਼ਕਤੀ ਜਿਹੜੀ ਆ ਉਹਨੂੰ ਠੀਕ ਰੱਖਣਾ ਹੁੰਦਾ ਆ। ਉਹਦੇ ਲਈ ਆਪਾਂ ਖਾਣਾ ਚੰਗੀ ਤਰ੍ਹਾਂ ਚਬਾ ਕੇ ਖਾਈਏ, 5000 ਸਟੈਪ ਰੋਜ਼ਾਨਾ ਤੁਰੀਏ, ਅਗਨੀ ਤੁੰਡੀ ਵਟੀ ਦੀ ਗੋਲੀ, ਠੀਕ ਹੈ ਜੀ। ਜੇਕਰ ਤੁਹਾਡੀ ਪਾਚਨ ਸ਼ਕਤੀ ਸਹੀ ਨਹੀਂ ਕੰਮ ਕਰਦੀ ਤਾਂ ਅਗਨੀ ਤੁੰਡੀ ਵਟੀ ਦੀਆਂ ਦੋ ਗੋਲੀਆਂ ਰਾਤ ਨੂੰ ਖਾ ਕੇ ਸੌਂ ਜਾਓ, ਜੋ ਵੀ ਖਾਧਾ ਪੀਤਾ ਤੁਹਾਨੂੰ ਸਹੀ ਤਰੀਕੇ ਦੇ ਨਾਲ ਪਚ ਜਾਏਗਾ। ਇਸ ਤੋਂ ਬਾਅਦ ਆ ਗਈ ਤਾਕਤ ਦੀ ਗੱਲ। ਤਾਕਤ ਦੇ ਲਈ ਤੁਸੀਂ ਸ਼ਿਲਾਜੀਤ ਲੈ ਸਕਦੇ ਹੋ। ਪੂਰੀਆਂ ਸਰਦੀਆਂ ਸਰਦੀਆਂ ਜੇਕਰ ਤੁਸੀਂ ਸ਼ਿਲਾਜੀਤ ਦਾ ਸੇਵਨ ਕਰਦੇ ਹੋ ਤਾਂ ਔਰਤਾਂ ਦੇ ਵਿੱਚ ਖੂਨ ਦੀ ਕਮੀ ਪੂਰਾ ਹੋ ਜਾਂਦੀ ਹੈ, ਹੋਰ ਬਹੁਤ ਸਾਰਾ ਜ਼ਰੂਰੀ ਤੱਤ ਜਿਹੜੇ ਸਰੀਰ ਦੇ ਪੂਰਾ ਕਰਦੀ ਹੈ, ਜਿਹਦੇ ਨਾਲ ਪੀਰੀਅਡਸ ਪ੍ਰੋਪਰ ਆਉਣੇ ਸ਼ੁਰੂ ਹੋ ਜਾਂਦੇ ਤੇ ਚਿਹਰੇ ਤੇ ਵੀ ਗਲੋ ਆਉਂਦਾ। ਮਰਦਾਂ ਦਾ ਟੈਸਟੋਸਟੇਰੋਨ ਹਾਰਮੋਨ ਵੱਧਦਾ ਆ, ਸਰੀਰਕ ਤਾਕਤ ਆਉਂਦੀ ਹੈ ਤੇ ਚਿਹਰੇ ਤੇ ਗਲੋ ਆਉਂਦਾ ਆ। ਸੋ ਅਸਲੀ ਅਤੇ ਸ਼ੁੱਧ ਜਿਹੜੀ ਸ਼ਿਲਾਜੀਤ ਆ ਤੁਸੀਂ ਸਾਡੇ ਪਾਸੋਂ ਮੰਗਵਾ ਸਕਦੇ ਹੋ। ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਸਾਨੂੰ ਕਾਲ ਕਰ ਲਓ ਜਾਂ WhatsApp message ਕਰ ਲਓ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਕੋਲ ਸ਼ਿਲਾਜੀਤ ਆਰਡਰ ਕਰਦੇ ਆ ਤਾਂ ਅਗਨੀ ਤੁੰਡੀ ਵਟੀ ਦੀਆਂ 20 ਦਿਨ ਦੀ ਜਿਹੜੀ ਡੋਜ਼ ਅਸੀਂ ਤੁਹਾਨੂੰ ਫ੍ਰੀ ਆਫ ਕਾਸਟ ਨਾਲ ਦਿੰਦੇ ਆ ਜੀ। ਸੋ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।